Phillaur ਸ਼ਹਿਰ ਬੜਾ ਹੀ ਇਤਿਹਾਸਕ ਤੇ ਫੇਮਸ ਸ਼ਹਿਰ ਹੈ ਤੇ ਕੰਸਟੀਚੁਐਂਸੀ ਹੈ। ਜਦੋਂ ਮਾਲਵੇ ਦੇ ਵਿੱਚੋਂ ਦੁਆਬੇ ਦੇ ਵਿੱਚ ਆਪਾਂ ਐਂਟਰ ਹੁੰਨੇ ਆ, ਤਾਂ ਗੇਟਵੇ ਆਫ ਦੁਆਬਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਦੁਆਬੇ ਦੇ ਵਿੱਚ ਐਂਟਰ ਹੋਣ ਦੇ ਲਈ ਪਹਿਲਾਂ Phillaur ਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਔਰ Phillaur ਦੇ ਵਿੱਚ ਕਿਉਂਕਿ ਪੁਲਿਸ ਅਕੈਡਮੀ ਵੀ ਹੈ, ਬੜੀਆਂ ਹੋਰ ਇਤਿਹਾਸਕ ਜਗ੍ਹਾ ਵੀ ਨੇ, ਸਥਾਨ ਵੀ ਨੇ, ਪਰ ਕਈ ਵਾਰ ਜਦੋਂ ਪੁਰਾਣੀਆਂ ਵਿਰਾਸਤਾਂ ਦੀ ਗੱਲ ਕਰਦੇ ਹਾਂ ਜਾਂ ਪੁਰਾਣੀਆਂ ਇਮਾਰਤਾਂ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਨਿਗਾਹ ਮਾਰ ਲਈਏ, ਇਹ ਰੈਸਟ ਹਾਊਸ Phillaur ਦੇ ਵਿੱਚ ਜੋ ਕਿਸੇ ਸਮੇਂ ਦੇ ਵਿੱਚ ਜਦੋਂ ਕਦੀ ਕੋਈ ਸ਼ਖਸੀਅਤ, ਉਹ MP ਦੇ ਰੂਪ 'ਚ ਹੋਵੇ, MLA ਦੇ ਰੂਪ 'ਚ ਹੋਵੇ ਜਾਂ ਕਿਸੇ ਮਿਨਿਸਟਰ ਦੇ ਰੂਪ ਦੇ ਵਿੱਚ ਹੋਵੇ, ਉਹ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਜਾਂ ਲੋਕਾਂ ਨੂੰ ਮਿਲਣ ਦੇ ਲਈ ਉਹ ਰੈਸਟ ਹਾਊਸ ਨੂੰ ਜਿਹੜਾ ਉਹਨੂੰ ਵਰਤਿਆ ਜਾਂਦਾ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਤਕਰੀਬਨ 10 ਸਾਲ ਤੋਂ ਜ਼ਿਆਦਾ ਦਾ ਅਰਸਾ ਹੋ ਗਿਆ, ਉਹਦੀ ਹਾਲਤ ਇੰਨੀ ਕੁ ਖਸਤਾ ਹੈ ਵੀ ਉੱਥੇ ਕਿਸੇ ਨੂੰ ਮਿਲਣਾ ਤਾਂ ਦੂਰ ਦੀ ਗੱਲ, ਵੀ ਮੈਨੂੰ ਲੱਗਦਾ ਕੋਈ ਇਹ ਨਹੀਂ ਵੀ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਉਹਨੂੰ ਦੇਖ ਕੇ ਜਾਂ ਕਿਤੇ ਬਹਿ ਕੇ ਵੈਸੇ ਹੀ ਅੰਦਰ ਐਂਟਰ ਕਰਕੇ ਵਾਪਸ ਆ ਜਾਈਏ। ਇਮਾਰਤ ਬਿਲਕੁਲ ਖੰਡਰ ਬਣ ਚੁੱਕੀ ਹੈ। ਪਰ ਮੈਂ ਤਾਂ ਅੱਜ ਦੇ ਮੌਕੇ ਦੇ ਉੱਤੇ ਸਰਕਾਰ ਨੂੰ, ਇਹ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਇਹਨੂੰ ਬੇਨਤੀ ਕਰਦਾ, ਇਹ ਇਮਾਰਤਾਂ ਨੇ ਜਾਂ ਜਿਹੜੇ ਇਹੋ ਜਿਹੇ ਪਹਿਲੇ ਸਮਿਆਂ ਦੇ ਵਿੱਚ ਪਹਿਲੀਆਂ ਗੌਰਮੈਂਟਾਂ ਨੇ ਕੋਈ ਵੀ ਅਦਾਰੇ ਬਣਾਏ ਨੇ, ਉਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। Phillaur ਸ਼ਹਿਰ ਬੜਾ ਹੀ ਇਤਿਹਾਸਕ ਤੇ ਫੇਮਸ ਸ਼ਹਿਰ ਹੈ ਤੇ ਕੰਸਟੀਚੁਐਂਸੀ ਹੈ। ਜਦੋਂ ਮਾਲਵੇ ਦੇ ਵਿੱਚੋਂ ਦੁਆਬੇ ਦੇ ਵਿੱਚ ਆਪਾਂ ਐਂਟਰ ਹੁੰਨੇ ਆ, ਤਾਂ ਗੇਟਵੇ ਆਫ ਦੁਆਬਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਦੁਆਬੇ ਦੇ ਵਿੱਚ ਐਂਟਰ ਹੋਣ ਦੇ ਲਈ ਪਹਿਲਾਂ Phillaur ਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਔਰ Phillaur ਦੇ ਵਿੱਚ ਕਿਉਂਕਿ ਪੁਲਿਸ ਅਕੈਡਮੀ ਵੀ ਹੈ, ਬੜੀਆਂ ਹੋਰ ਇਤਿਹਾਸਕ ਜਗ੍ਹਾ ਵੀ ਨੇ, ਸਥਾਨ ਵੀ ਨੇ, ਪਰ ਕਈ ਵਾਰ ਜਦੋਂ ਪੁਰਾਣੀਆਂ ਵਿਰਾਸਤਾਂ ਦੀ ਗੱਲ ਕਰਦੇ ਹਾਂ ਜਾਂ ਪੁਰਾਣੀਆਂ ਇਮਾਰਤਾਂ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਨਿਗਾਹ ਮਾਰ ਲਈਏ, ਇਹ ਰੈਸਟ ਹਾਊਸ Phillaur ਦੇ ਵਿੱਚ ਜੋ ਕਿਸੇ ਸਮੇਂ ਦੇ ਵਿੱਚ ਜਦੋਂ ਕਦੀ ਕੋਈ ਸ਼ਖਸੀਅਤ, ਉਹ MP ਦੇ ਰੂਪ 'ਚ ਹੋਵੇ, MLA ਦੇ ਰੂਪ 'ਚ ਹੋਵੇ ਜਾਂ ਕਿਸੇ ਮਿਨਿਸਟਰ ਦੇ ਰੂਪ ਦੇ ਵਿੱਚ ਹੋਵੇ, ਉਹ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਜਾਂ ਲੋਕਾਂ ਨੂੰ ਮਿਲਣ ਦੇ ਲਈ ਉਹ ਰੈਸਟ ਹਾਊਸ ਨੂੰ ਜਿਹੜਾ ਉਹਨੂੰ ਵਰਤਿਆ ਜਾਂਦਾ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਤਕਰੀਬਨ 10 ਸਾਲ ਤੋਂ ਜ਼ਿਆਦਾ ਦਾ ਅਰਸਾ ਹੋ ਗਿਆ, ਉਹਦੀ ਹਾਲਤ ਇੰਨੀ ਕੁ ਖਸਤਾ ਹੈ ਵੀ ਉੱਥੇ ਕਿਸੇ ਨੂੰ ਮਿਲਣਾ ਤਾਂ ਦੂਰ ਦੀ ਗੱਲ, ਵੀ ਮੈਨੂੰ ਲੱਗਦਾ ਕੋਈ ਇਹ ਨਹੀਂ ਵੀ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਉਹਨੂੰ ਦੇਖ ਕੇ ਜਾਂ ਕਿਤੇ ਬਹਿ ਕੇ ਵੈਸੇ ਹੀ ਅੰਦਰ ਐਂਟਰ ਕਰਕੇ ਵਾਪਸ ਆ ਜਾਈਏ। ਇਮਾਰਤ ਬਿਲਕੁਲ ਖੰਡਰ ਬਣ ਚੁੱਕੀ ਹੈ। ਪਰ ਮੈਂ ਤਾਂ ਅੱਜ ਦੇ ਮੌਕੇ ਦੇ ਉੱਤੇ ਸਰਕਾਰ ਨੂੰ, ਇਹ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਇਹਨੂੰ ਬੇਨਤੀ ਕਰਦਾ, ਇਹ ਇਮਾਰਤਾਂ ਨੇ ਜਾਂ ਜਿਹੜੇ ਇਹੋ ਜਿਹੇ ਪਹਿਲੇ ਸਮਿਆਂ ਦੇ ਵਿੱਚ ਪਹਿਲੀਆਂ ਗੌਰਮੈਂਟਾਂ ਨੇ ਕੋਈ ਵੀ ਅਦਾਰੇ ਬਣਾਏ ਨੇ, ਉਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ।